ਜੇਕਰ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਦੋ ਲੱਖ ਰੁਪਏ ਦਾ ਸੋਨਾ ਖਰੀਦ ਲੈਂਦੇ ਹੋ, ਤਾਂ ਆਉਣ ਵਾਲੇ ਸਮੇਂ ਦੇ ਵਿੱਚ, ਯਾਨੀ ਕਿ ਅੱਜ ਤੋਂ ਦਸ ਸਾਲ ਬਾਅਦ ਇਸ ਦੀ ਕੀ ਕੀਮਤ ਹੋਵੇਗੀ, ਇਹ ਸ਼ਾਇਦ ਹੀ ਤੁਹਾਨੂੰ ਪਤਾ ਹੋਵੇਗੀ। ਯਾਨੀ ਕਿ ਇਹ ਰਿਪੋਰਟ ਦੱਸਦੀ ਹੈ ਕਿ ਜੋ ਸੂਤਰਾਂ ਦੇ ਹਵਾਲੇ ਤੋਂ ਰਿਪੋਰਟ ਸਾਂਝੀ ਕੀਤੀ ਗਈ ਹੈ ਕਿ ਦੋ ਹਜ਼ਾਰ ਪੈਂਤੀ ਤੱਕ ਦੋ ਲੱਖ ਦਾ ਇਹ ਸੋਨਾ, ਜੋ ਕਿ ਅੱਜ ਇਸ ਦੀ ਕੀਮਤ ਕਹਿ ਸਕਦੇ ਹਾਂ ਵੀ ਡੇਢ ਲੱਖ ਦੇ ਨੇੜੇ ਕਰੀਬ ਹੈਗੀ ਹੈ, ਇੱਕ ਲੱਖ ਤੀਹ ਹਜ਼ਾਰ ਦੇ ਕਰੀਬ ਅੱਜ ਦੀ ਤੋਲਾ ਸੋਨੇ ਦੀ ਕੀਮਤ ਦੱਸੀ ਜਾ ਰਹੀ ਹੈ। ਪਰ ਜੇਕਰ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਦੋ ਲੱਖ ਦਾ ਸੋਨਾ ਖਰੀਦਦੇ ਹੋ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀ ਕੀਮਤ ਤੁਹਾਨੂੰ ਹੈਰਾਨ ਕਰ ਸਕਦੀ ਹੈ। ਦਰਅਸਲ ਜੇਕਰ ਤੁਸੀਂ ਪਿਛਲੇ ਦੋ ਹਜ਼ਾਰ ਕਹਿ ਸਕਦੇ ਹਾਂ ਪੱਚੀ ਸਾਲਾਂ ਦੇ ਵਿੱਚ, ਇਹ ਜਿਹੜਾ ਸਾਲ ਚੱਲ ਰਿਹਾ ਹੈਗਾ, ਇਸ ਦੇ ਵਿੱਚ ਸੋਨੇ ਦੀ ਕੀਮਤਾਂ ਦੀ ਗਤੀ ਦੋ ਹਜ਼ਾਰ ਵੀਹ ਤੋਂ ਲੈ ਕੇ ਹੁਣ ਤੱਕ ਤੁਸੀਂ ਦੇਖ ਹੀ ਰਹੇ ਹੋ, ਤੇ ਸਪਸ਼ਟ ਸਮਝ ਵੀ ਆ ਰਿਹਾ ਹੈਗਾ ਕਿ ਇਹ ਚਮਤਕਾਰ ਧਾਤ ਨੇ ਹਰ ਦਹਾਕੇ ਦੇ ਵਿੱਚ ਆਪਣੀ ਕੀਮਤ ਨੂੰ ਕਈ ਗੁਣਾ ਵਧਾ ਦਿੱਤਾ ਹੈ। ਜਦੋਂ ਕਿ ਦੋ ਹਜ਼ਾਰ ਦੇ ਵਿੱਚ ਦਸ ਗ੍ਰਾਮ ਸੋਨਾ ਸਿਰਫ ਚਾਰ ਹਜ਼ਾਰ ਚਾਰ ਸੌ ਰੁਪਏ ਦੇ ਵਿੱਚ ਉਪਲਬਧ ਸੀਗੀ, ਤੇ ਅੱਜ ਯਾਨੀ ਕਿ ਇਸ ਦੇ ਕਹਿ ਸਕਦੇ ਹਾਂ ਵੀ ਪੱਚੀ ਸਾਲ ਬਾਅਦ ਤਾਂ ਦੋ ਹਜ਼ਾਰ ਪੱਚੀ ਚੱਲ ਰਿਹਾ ਹੈ ਤੇ ਇਹੀ ਕੀਮਤ ਲਗਭਗ ਇੱਕ ਲੱਖ ਤੀਹ ਹਜ਼ਾਰ ਰੁਪਏ ਤੱਕ ਪਹੁੰਚ ਗਈ ਹੈ। ਇਹੀ ਕਾਰਨ ਹੈ ਕਿ ਲੋਕ ਅਜੇ ਵੀ ਸੋਨੇ ਨੂੰ ਸਭ ਤੋਂ ਸੁਰੱਖਿਅਤ ਅਤੇ ਸਭ ਤੋਂ ਭਰੋਸੇਮੰਦ ਨਿਵੇਸ਼ ਮੰਨਦੇ ਨੇ। ਵੱਡਾ ਸਵਾਲ ਇਹ ਹੈ ਕਿ ਜੇਕਰ ਤੁਸੀਂ ਅੱਜ ਦੋ ਲੱਖ ਰੁਪਏ ਦਾ ਸੋਨਾ ਖਰੀਦਦੇ ਹੋ, ਤਾਂ ਇਹ ਦੋ ਹਜ਼ਾਰ ਪੈਂਤੀ ਦੇ ਵਿੱਚ, ਯਾਨੀ ਕਿ ਅੱਜ ਤੋਂ ਦਸ ਸਾਲ ਬਾਅਦ ਇਸ ਦੀ ਕੀਮਤ ਕਿੰਨੀ ਹੋ ਸਕਦੀ ਹੈ ਅਤੇ ਤੁਹਾਡਾ ਮੁਨਾਫਾ ਕਿੰਨਾ ਹੋ ਸਕਦਾ ਹੈ? ਜੇਕਰ ਗੱਲ ਕੀਤੀ ਜਾਵੇ ਤਾਂ ਜੇਕਰ ਤੁਸੀਂ ਦੋ ਲੱਖ ਦਾ ਸੋਨਾ ਖਰੀਦਦੇ ਹੋ, ਤਾਂ ਇਸ ਦਾ ਜਵਾਬ ਹੈ ਪੂਰੀ ਤਰ੍ਹਾਂ ਆਉਣ ਵਾਲੇ ਸਾਲਾਂ ਦੇ ਵਿੱਚ ਸੋਨੇ ਦੀਆਂ ਕੀਮਤਾਂ ਦੇ ਵਿੱਚ ਵਾਧੇ ਦੀ ਔਸਤ ਦਰ ਦੇ ਉੱਤੇ ਨਿਰਭਰ ਕਰਦਾ ਹੈ। ਸੋਨਾ ਆਮ ਤੌਰ ਦੇ ਉੱਤੇ ਲੰਬੇ ਸਮੇਂ ਦੇ ਵਿੱਚ ਅੱਠ ਪਰਸੈਂਟ ਤੋਂ ਬਾਰਾਂ ਪਰਸੈਂਟ ਦੀ ਦਰ ਦੇ ਨਾਲ ਵਧਦਾ ਹੈ। ਇਹ ਦਰ ਭਵਿੱਖ ਦੀਆਂ ਅਨੁਮਾਨਿਤ ਕੀਮਤਾਂ ਦਾ ਆਧਾਰ ਬਣਾਉਂਦੀ ਹੈ। ਤਾਂ ਦੋ ਹਜ਼ਾਰ ਪੈਂਤੀ ਦੇ ਵਿੱਚ ਦੋ ਲੱਖ ਮੁੱਲ ਦੇ ਸੋਨੇ ਦੀ ਕੀਮਤ ਕਿੰਨੀ ਹੋਵੇਗੀ? ਜੇਕਰ ਸੋਨਾ ਅੱਠ ਪਰਸੈਂਟ ਸਾਲਾਨਾ ਦਰ ਵਾਧਾ ਰਹਿੰਦਾ ਹੈ, ਤਾਂ ਹੌਲੀ ਜਿਵੇਂ ਕਿ ਅੱਠ ਹਰ ਸਾਲ ਅੱਠ ਪਰਸੈਂਟ ਵਾਧਾ ਹੈ, ਤੁਹਾਡੀ ਦੋ ਲੱਖ ਦੀ ਖਰੀਦ ਯਾਨੀ ਕਿ ਦੋ ਹਜ਼ਾਰ ਪੈਂਤੀ ਦੇ ਵਿੱਚ ਲਗਭਗ ਚਾਰ ਲੱਖ ਤੀਹ ਹਜ਼ਾਰ ਰੁਪਏ ਹੋ ਸਕਦੀ ਹੈ ਤੇ ਕੁੱਲ ਲਾਭ ਯਾਨੀ ਕਿ ਲਗਭਗ ਦੋ ਲੱਖ ਤੀਹ ਹਜ਼ਾਰ ਰੁਪਏ ਜੋ ਕਿ ਤੁਹਾਨੂੰ ਪੈ ਰਹੀ ਹੈ। ਤਾਂ ਜੇਕਰ ਸੋਨਾ ਔਸਤਨ ਦਸ ਪਰਸੈਂਟ ਦੀ ਦਰ ਦੇ ਨਾਲ ਵਾਧਾ ਹੈ, ਤਾਂ ਦੋ ਲੱਖ ਰੁਪਏ ਦੀ ਖਰੀਦ ਜੋ ਕਿ ਦੋ ਹਜ਼ਾਰ ਪੈਂਤੀ ਦੇ ਵਿੱਚ ਪੰਜ ਲੱਖ ਵੀਹ ਹਜ਼ਾਰ ਰੁਪਏ ਹੋਵੇਗੀ, ਯਾਨੀ ਕਿ ਮੁਨਾਫਾ ਤਿੰਨ ਲੱਖ ਵੀਹ ਹਜ਼ਾਰ ਰੁਪਏ ਹੋ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਆਉਣ ਵਾਲੇ ਸਾਲਾਂ ਦੇ ਵਿੱਚ ਸੋਨਾ ਬਾਰਾਂ ਪਰਸੈਂਟ ਦੀ ਤੇਜ਼ ਦਰ ਦੇ ਨਾਲ ਵਾਧਾ ਹੈ, ਤਾਂ ਇਸ ਦੀ ਕੀਮਤ ਹੋਰ ਵੀ ਵੱਧ ਸਕਦੀ ਹੈ। ਤੁਹਾਡੀ ਦੋ ਲੱਖ ਰੁਪਏ ਦੀ ਕੀਮਤ ਯਾਨੀ ਕਿ ਦੋ ਹਜ਼ਾਰ ਪੈਂਤੀ ਦੇ ਵਿੱਚ ਛੇ ਲੱਖ ਵੀਹ ਹਜ਼ਾਰ ਰੁਪਏ ਹੋ ਸਕਦੀ ਹੈ ਤੇ ਮੁਨਾਫਾ ਯਾਨੀ ਕਿ ਤੁਹਾਨੂੰ ਚਾਰ ਲੱਖ ਵੀਹ ਹਜ਼ਾਰ ਰੁਪਏ ਹੋ ਰਿਹਾ। ਇਸ ਦਾ ਮਤਲਬ ਸਾਫ਼ ਹੈ ਕਿ ਤੁਹਾਡਾ ਨਿਵੇਸ਼ ਅਗਲੇ ਦਸ ਸਾਲਾਂ ਦੇ ਵਿੱਚ ਘੱਟੋ ਘੱਟ ਦੁੱਗਣਾ ਹੋ ਸਕਦਾ ਹੈ ਅਤੇ ਅਨੁਕੂਲ ਹਾਲਾਤਾਂ ਦੇ ਵਿੱਚ ਤਿੰਨ ਗੁਣਾ ਵੀ ਹੋ ਸਕਦਾ ਹੈ। ਤਾਂ ਕੁਝ ਵਿਸ਼ਵ ਵਿਆਪੀ ਖੋਜਕਰਤਾਵਾਂ ਅਤੇ ਵਿਸ਼ਲੇਸ਼ਕਾਂ ਦਾ ਮੰਨਣਾ ਹੈ ਕਿ ਜੇਕਰ ਵਿਸ਼ਵ ਵਿਆਪੀ ਆਰਥਿਕ ਤਣਾਅ ਵਧਦਾ ਹੈ, ਤਾਂ ਡਾਲਰ ਕਮਜ਼ੋਰ ਹੁੰਦਾ ਹੈ, ਤਾਂ ਸੋਨੇ ਦੀ ਕੀਮਤ ਕੀਮਤਾਂ ਤੇਜ਼ ਹੋ ਜਾ ਹੋ ਸਕਦੀਆਂ ਨੇ, ਜੋ ਕਿ ਤੇ ਕਈ ਰਿਪੋਰਟਾਂ ਦੇ ਅਨੁਸਾਰ ਦੋ ਹਜ਼ਾਰ ਤੀਹ ਤੱਕ ਸੋਨਾ ਢਾਈ ਲੱਖ ਰੁਪਏ ਅਤੇ ਜੋ ਕਿ ਦਸ ਗ੍ਰਾਮ, ਯਾਨੀ ਕਿ ਢਾਈ ਲੱਖ ਤੋਲਾ ਤੱਕ ਪਹੁੰਚ ਸਕਦੀ ਹੈ। ਤੇ ਕੁਝ ਅੰਦਾਜ਼ੇ ਐਵੇਂ ਜਿਹੇ ਵੀ ਨੇ ਜੋ ਕਿ ਸਾਢੇ ਸੱਤ ਲੱਖ ਰੁਪਏ ਪ੍ਰਤੀ ਦਸ ਗ੍ਰਾਮ ਦੀ ਕੀਮਤ ਵੀ ਸੁਝਾਉਂਦੇ ਨੇ। ਤਾਂ ਜੇਕਰ ਸਥਿਤੀ ਇਹੀ ਰਹੀ ਤਾਂ ਦੋ ਹਜ਼ਾਰ ਪੈਂਤੀ ਤੱਕ ਤੁਹਾਡਾ ਦੋ ਲੱਖ ਦਾ ਰੁਪਏ ਦਾ ਜੋ ਨਿਵੇਸ਼ ਹੈਗਾ, ਉਹ ਤੁਹਾਨੂੰ ਸੱਤ ਤੋਂ ਦਸ ਲੱਖ ਰੁਪਏ ਜਾਂ ਫਿਰ ਇਸ ਤੋਂ ਵੀ ਵੱਧ ਹੋ ਸਕਦਾ। ਯਾਨੀ ਕਿ ਜੇਕਰ ਤੁਸੀਂ ਅੱਜ ਦੇ ਸਮੇਂ ਦੇ ਵਿੱਚ, ਅੱਜ ਦੀ ਤਰੀਕ ਦੇ ਵਿੱਚ ਜੇਕਰ ਤੁਸੀਂ ਸੋਨਾ ਖਰੀਦਦੇ ਹੋ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਬਹੁਤ ਲਾਭ ਹੋਵੇਗਾ।